ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਪੁਲਿਸ ਵੱਲੋਂ ਆਮ ਜਨਤਾ ਨਾਲ ਆਪਸੀ ਤਾਲਮੇਲ ਵਧਾਉਣ ਅਤੇ ਕ੍ਰਾਈਮ ਨੂੰ ਰੋਕਣ ਲਈ ਫਤਿਹਗੜ੍ਹ ਚੂੜੀਆਂ ਦੇ ਸੰਤ ਫਰਾਂਸਿਸ ਕਨਵੈਂਟ ਸਕੂਲ ਵਿਖੇ ਡੀਜੀਪੀ ਪੰਜਾਬ ਅਤੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਸਕੂਲ ਦੇ ਡਾਇਰੈਕਟਰ ਫਾਦਰ ਜੋਨੀ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਦੀ ਦੇਖ-ਰੇਖ ਹੇਠ ਸੰਪਰਕ ਪੰਜਾਬ ਪਬਲਿਕ ਆਊਟਰੀਚ ਸੈਮੀਨਾਰ ਕਰਵਾਇਆ ਗਿਆ।
ਜੀ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜਾ ਸੰਪਰਕ ਪ੍ਰੋਗਰਾਮ ਹੈ, ਜਿਹਦੇ ਵਿੱਚ ਪੰਜਾਬ ਪੁਲਿਸ ਸੁਸਾਇਟੀ ਦੇ ਨਾਲ ਇੰਟਰੈਕਸ਼ਨ ਦੇ ਲਈ ਵੱਖ-ਵੱਖ ਪ੍ਰੋਗਰਾਮਸ ਕਰ ਰਹੀ ਹੈ, ਉਸੇ ਪ੍ਰੋਗਰਾਮ ਦੇ ਤਹਿਤ, ਉਸੇ ਪ੍ਰੋਜੈਕਟ ਦੇ ਤਹਿਤ ਅੱਜ ਅਸੀਂ ਸੇਂਟ ਫਰਾਂਸਿਸ ਸਕੂਲ ਫਤਿਹਗੜ੍ਹ ਚੂੜੀਆਂ ਆਏ ਹਾਂ, ਜਿੱਥੇ principal ma'am and respected father ਵੱਲੋਂ ਸਾਨੂੰ ਓਪਰਚੁਨਿਟੀ ਮਿਲੀ, ਜਿੱਥੇ ਅਸੀਂ ਟੀਚਰਸ ਦੇ ਨਾਲ ਅੱਜ ਇੰਟਰੈਕਟ ਕੀਤਾ। ਟੀਚਰਸ ਦੇ ਨਾਲ ਇੰਟਰੈਕਟ ਕਰਨ ਦਾ ਜਿਹੜਾ ਮੁੱਖ ਮਕਸਦ ਸੀਗਾ, ਉਹਨਾਂ ਦੇ ਨਾਲ ਜਿਹੜੀ ਸਾਡੀ ਪੰਜਾਬ ਪੁਲਿਸ ਦੀ ਫੰਕਸ਼ਨਿੰਗ ਹੈ, ਜਿਹੜੇ ਸਾਡੇ ਇਨੀਸ਼ੀਏਟਿਵਸ ਨੇ, ਜਿਹੜੀ ਸਾਡੀ ਡੇ ਟੂ ਡੇ ਸਾਡੀ ਵਰਕਿੰਗ ਹੈ, ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਅਤੇ ਨਾਲ ਦੀ ਨਾਲ ਇਹ ਮੈਸੇਜ ਦਿੱਤਾ ਗਿਆ ਕਿ ਇਹ ਸਟੂਡੈਂਟਸ ਨੂੰ ਇਹਦੇ ਬਾਰੇ ਦੱਸਿਆ ਜਾਵੇ ਕਿ ਅਸੀਂ ਜਿਹੜੇ ਚੰਗੇ ਕੰਮ ਸੁਸਾਇਟੀ ਵਾਸਤੇ ਕਰ ਰਹੇ ਹਾਂ, ਉਹਦੇ ਬਾਰੇ ਪਬਲਿਕ ਨੂੰ ਜਾਣੂ ਹੋਣਾ ਚਾਹੀਦਾ, ਸਟੂਡੈਂਟਸ ਨੂੰ ਜਾਣੂ ਹੋਣਾ ਚਾਹੀਦਾ।
टीचर्स को यही बोला कि respect your students. So the Holy Bible also says that give respect, you also will get respect. So this was the message from SP sir ने हमारा टीचर्स के लिए स्पेशली दिया गया।
ਸਰ, ਉਹ ਸਾਨੂੰ ਬਹੁਤ ਵਧੀਆ ਇਨਫੋਰਮੇਸ਼ਨ ਦੇ ਕੇ ਗਏ ਨੇ ਰੂਲਸ ਦੇ ਬਾਰੇ। ਔਰ ਸਭ ਤੋਂ ਪਹਿਲੀ ਗੱਲ ਕਿ ਉਹਨਾਂ ਨੇ ਜਿਹੜੀ ਰੱਖੀ ਆ ਮੇਨ ਕਿ ਜਿਹੜਾ ਪੁਲਿਸ ਨੂੰ ਹਰ ਵਕਤ ਇੱਕ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ, ਉਹ ਨਾ ਬਣਾਇਆ ਜਾਵੇ। ਤੇ ਉਹ ਉਹਨਾਂ ਦਾ ਇਹ ਬਹੁਤ ਹੀ ਵਧੀਆ ਮੈਸੇਜ ਸੀਗਾ। ਉਹਨਾਂ ਨੇ ਬਹੁਤ ਕੁਝ ਸਾਡੇ ਨਾਲ ਡਿਸਕਸ ਕੀਤਾ, ਸਾਂਝਾ ਕੀਤਾ, ਆਪਣੇ ਜੋ ਵੀ ਡਿਪਾਰਟਮੈਂਟ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ, ਜਿਹਦਾ ਕਰਕੇ ਅੰਡਰ ਪ੍ਰੈਸ਼ਰ ਉਹਨਾਂ ਨੂੰ ਬਹੁਤ ਕੁਝ ਆਪਣੇ ਜਦੋਂ ਬੈਲਟ ਦੇ ਵਿੱਚ ਹੁੰਦੇ ਨੇ ਤੇ ਉਹ ਲਾਅ ਐਂਡ ਆਰਡਰਸ ਨੂੰ ਮੇਨਟੇਨ ਕਰਨ ਵਾਸਤੇ ਉਹਨਾਂ ਨੂੰ ਸਟ੍ਰਿਕਟਨੈਸ ਦਿਖਾਉਣੀ ਪੈਂਦੀ ਆ, ਕਿਉਂਕਿ ਜੇ ਸਟ੍ਰਿਕਟਨੈਸ ਨਹੀਂ ਹੋਊਗੀ ਤੇ we know that there will be no discipline everywhere. So Sahota sir the main ਜਿਹੜਾ ਮਕਸਦ ਸੀਗਾ ਕਿ ਸਭ ਤੋਂ ਜਿਹੜਾ ਅੱਛਾ ਇਨਸਾਨ ਆ, ਉਹ ਇੱਕ ਟੀਚਰ ਹੀ ਬੱਚੇ ਨੂੰ ਬਣਾ ਸਕਦਾ ਵਾ। ਸੋ ਇਹ ਜਿਹੜੀ ਸ਼ੁਰੂਆਤ ਆ ਕਿ ਪੁਲਿਸ ਡਿਪਾਰਟਮੈਂਟ ਨੂੰ ਇੱਕ ਰਿਸਪੈਕਟ ਦੀ ਨਜ਼ਰ ਦੇ ਨਾਲ ਵੇਖਿਆ ਜਾਵੇ, ਤੇ ਉਹ ਸਿਰਫ ਇੱਕ ਟੀਚਰ ਹੀ ਕਰਵਾ ਸਕਦੇ ਆ। ਸੋ ਉਹਨਾਂ ਦਾ ਮੇਨ ਮੁੱਦਾ ਅੱਜ ਦਾ ਇਹ ਸੀਗਾ ਕਿ ਪੁਲਿਸ ਡਿਪਾਰਟਮੈਂਟ ਨੂੰ ਵੀ ਉਸੇ ਹੀ ਤਰ੍ਹਾਂ ਰਿਸਪੈਕਟ ਦੀਆਂ ਨਜ਼ਰਾਂ ਨਾਲ ਵੇਖਿਆ ਜਾਵੇ, ਜਿੱਦਾਂ ਕਿ ਅਸੀਂ ਬਾਕੀ ਡਿਪਾਰਟਮੈਂਟਸ ਨੂੰ ਵੇਖਦੇ ਹਾਂ, like judges, like lawyers, like doctors, engineers। ਤੋ ਪੁਲਿਸ ਨੂੰ ਵੀ ਉਸ ਤਰੀਕੇ ਦੀ ਜਿਹੜੀ ਇੱਜ਼ਤ ਆ, ਉਹ ਦਿੱਤੀ ਜਾਵੇ, ਕਿਉਂਕਿ ਉਹ ਆਪਣੀ ਡਿਊਟੀ 'ਚ ਰਹਿ ਕੇ ਹੀ ਸਾਰਾ ਕੰਮ ਕਰਦੇ ਆ। ਸੋ ਇਹ ਸਾਡੀਆਂ ਮਿਸਕਨਸੈਪਸ਼ਨਸ ਨੇ ਜਿਹੜੀਆਂ।
ਬਠਿੰਡਾ ਦੇ ਡੀਆਈਜੀ ਅਤੇ ਐਸਐਸਪੀ ਵੱਲੋਂ ਦੇਰ ਰਾਤ ਘੋੜਾ ਚੌਂਕ ਕੋਲ ਕੀਤੀ ਗਈ ਨਾਕਿਆਂ ਦੀ ਚੈਕਿੰਗ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਡੀਆਈਜੀ ਨੇ ਦੱਸਿਆ ਕਿ ਸਰਹੱਦਾਂ ਦੇ ਨਾਲ ਲੱਗਦੇ ਇਲਾਕਿਆਂ ਤੋਂ ਲੋਕ ਸ਼ਹਿਰਾਂ 'ਚ ਐਂਟਰ ਕਰਦੇ ਹਨ ਤੇ ਇਸ ਨਾਲ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਡੀਆਈਜੀ ਨੇ ਅੱਗੇ ਦੱਸਿਆ ਹੈ ਕਿ ਸਾਰੇ ਥਾਣੇ ਦੀ ਚੈਕਿੰਗ ਕੀਤੀ ਜਾਊਗੀ ਤੇ ਆਉਣ ਜਾਣ ਵਾਲੇ ਵਹੀਕਲਾਂ ਦੀ ਤਲਾਸ਼ੀ ਵੀ ਲਈ ਜਾਊਗੀ। ਪੇਸ਼ ਹੈ ਬਠਿੰਡਾ ਤੋਂ ਮਾਸਟਰ ਖਾਨ ਦੀ ਇਹ ਰਿਪੋਰਟ।
ਇਹ ਸਾਡੀ ਰੈਗੂਲਰ ਜਿਹੜੀ ਹੈਗੀ ਵੀਕਲੀ ਚੈਕਿੰਗ ਹੁੰਦੀ ਹੈ, ਜਿਹਦੇ 'ਚ ਸਪੈਸ਼ਲ ਅਸੀਂ ਨਾਕਾਬੰਦੀ ਕਰਦੇ ਹਾਂ ਰਾਤ ਦੇ ਸਮੇਂ, ਔਰ ਇਹਦੇ 'ਚ ਅੱਧੀ ਰਾਤ ਤੋਂ ਬਾਅਦ ਤੱਕ ਜਿਹੜੇ ਹੈਗੇ ਨਾਕੇ ਫੰਕਸ਼ਨਲ ਕੀਤੇ ਜਾਂਦੇ ਨੇ, ਕਿਉਂਕਿ ਪੁਲਿਸ ਦਾ ਜਿਹੜਾ ਜ਼ਿਆਦਾ ਕੰਮ ਜਿਹੜਾ ਹੈਗਾ ਦਿਨ ਦੇ ਸਮੇਂ ਹੁੰਦਾ ਅਤੇ ਰਾਤ ਨੂੰ ਜਦੋਂ ਆਪਾਂ ਆਪਣੀ ਡਿਊਟੀ ਦੇ ਵਿੱਚ ਜਿਹੜੀ ਸੁਰੱਖਿਆ ਡਿਊਟੀ ਆ ਉਹਦੇ 'ਚ ਢਿੱਲੇ ਨਾ ਪਈਏ, ਕਿਉਂਕਿ ਲੋਕਾਂ ਦੀ ਆਵਾਜਾਈ ਲਗਭਗ 11 ਵਜੇ ਤੱਕ ਸ਼ਹਿਰ ਦੇ ਵਿੱਚ ਚੱਲਦੀ ਰਹਿੰਦੀ ਹੈ। ਅੱਜ ਬਠਿੰਡੇ ਦੇ ਵਿੱਚ ਅਸੀਂ ਜਿਹੜੀ ਹੈਗੀ ਰਾਤ ਦੀ ਨਾਕਾਬੰਦੀ ਅਤੇ ਚੈਕਿੰਗ ਜਿਹੜੀ ਹੈਗੀ ਉਹਦੀ ਸੁਪਰਵਿਜ਼ਨ ਦੇ ਵਿੱਚ ਮੈਂ ਐਸਐਸਪੀ ਬਠਿੰਡਾ ਸਾਹਿਬ ਦੇ ਨਾਲ ਅੱਜ ਮੌਜੂਦ ਹਾਂ, ਅਤੇ ਇਹਦੇ ਨਾਲ ਸਾਡੇ ਜਿਹੜੇ ਮੁਲਾਜ਼ਮ ਰਾਤ ਨੂੰ ਡਿਊਟੀ ਦਿੰਦੇ ਨੇ ਉਹਨਾਂ ਦੀ ਜਿਹੜੀ ਹੈਗੀ ਹੌਸਲਾ ਅਫਜ਼ਾਈ ਵੀ ਹੁੰਦੀ ਹੈ ਅਤੇ ਉਹਨਾਂ ਦੀ ਡਿਊਟੀ ਦੇ ਵਿੱਚ ਜੇਕਰ ਕੋਈ ਕਮੀ ਪੇਸ਼ੀ ਹੈ ਉਹ ਅਸੀਂ ਸੁਧਾਰ ਵੀ ਸਕਦੇ ਹਾਂ ਜੋ ਸਾਡੇ ਧਿਆਨ ਦੇ ਵਿੱਚ ਆਉਂਦੀ ਹੈ।
ਮੁੱਖ ਮਕਸਦ ਕੀ ਹੈ?
ਮੁੱਖ ਮਕਸਦ ਇਹ ਹੈ ਕਿ ਇੱਕ ਤਾਂ ਰਾਤ ਨੂੰ ਜਿਹੜੇ ਲੋਕੀ ਘੁੰਮਦੇ ਨੇ ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈਗੀ ਉਹ ਪੁਖਤਾ ਤਰੀਕੇ ਨਾਲ ਹੋ ਸਕੇ, ਉਹਨਾਂ ਦੀ ਸੁਰੱਖਿਆ ਦੇ ਵਿੱਚ ਵਾਧਾ ਹੋ ਸਕੇ। ਇਸ ਮਕਸਦ ਦੇ ਨਾਲ ਜਿਹੜੇ ਹੈਗੇ ਇਹ ਨਾਕੇ ਸਾਡੇ ਵੱਲੋਂ ਲਗਾਏ ਜਾਂਦੇ ਨੇ। ਸਪੈਸ਼ਲ ਨਾਈਟ ਚੈਕਿੰਗ ਜਿਹੜੀ ਹੈਗੀ ਅਸੀਂ ਕਰਦੇ ਹਾਂ ਤਾਂ ਕਿ ਜਿਹੜੇ ਰਾਤ ਦੀ ਡਿਊਟੀ 'ਚ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਨੇ ਉਹ ਵੀ ਢਿੱਲੇ ਨਾ ਪੈਣ ਅਤੇ ਜਿਹੜੀ ਸਾਡੀ ਜਿਹੜੀ ਨਿਗਰਾਨੀ ਹੈ ਉਹ ਵੀ ਬਰਕਰਾਰ ਰਹੇ।
ਸਰ, ਸ਼ਹਿਰ ਦੇ ਵਿੱਚ ਹੀ ਹੈ ਕਿ ਜ਼ਿਲ੍ਹੇ ਭਰ 'ਚ ਕੀਤੀ ਹੈ?
ਇਹ ਜ਼ਿਲ੍ਹੇ ਭਰ 'ਚ ਕੀਤੀ ਗਈ ਹੈ, ਜਿਹਦੇ 'ਚ ਕਿ ਸਾਡੇ ਜਿਵੇਂ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਹਾਈਟੈਕ ਨਾਕੇ ਅਤੇ ਕੁਝ ਥਾਣੇ ਵੀ ਚੈੱਕ ਕੀਤੇ ਜਾਣਗੇ। ਜਿਹੜੇ ਹੁਣ ਆਪਾਂ ਇਸ ਟਾਈਮ ਪ੍ਰੈਜ਼ੈਂਟਲੀ ਘੋੜਾ ਚੌਂਕ ਜਿਹੜਾ ਨਾਕਾ ਹੈਗਾ ਸ਼ਹਿਰ ਦੇ ਵਿੱਚ, ਉਹਦੇ 'ਤੇ ਅਸੀਂ ਖੜ੍ਹੇ ਹਾਂ, ਅਤੇ ਇਸ ਤਰੀਕੇ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਜ਼ਿਲ੍ਹੇ ਦੀਆਂ ਹਰਿਆਣੇ ਦੇ ਨਾਲ ਕੁਛ ਜਿਹੜੇ ਸੈਂਸਟਿਵ ਸੜਕਾਂ ਨੇ ਜਾਂ ਨਾਕੇ ਨੇ, ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਲਾਗਲੇ ਜ਼ਿਲ੍ਹੇ ਫਰੀਦਕੋਟ, ਬਰਨਾਲਾ, ਮਾਨਸਾ ਅਤੇ ਆਪਣਾ ਮੁਕਤਸਰ ਨੇ, ਉਹਨਾਂ ਦੇ ਜਿਹੜੇ ਡਿਸਟ੍ਰਿਕਟ ਦੀ ਬਾਊਂਡਰੀ 'ਤੇ ਜਿਹੜੇ ਨਾਕੇ ਲੱਗੇ ਨੇ ਉਹ ਵੀ ਚੈੱਕ ਕੀਤੇ ਜਾਣਗੇ।
ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਦੀ ਯਾਦ ਵਿੱਚ 11ਵਾਂ ਮਹਾਨ ਗੁਰਮਤਿ ਸਮਾਗਮ Supreme Sikh Society of New Zealand ਦੇ ਸਹਿਯੋਗ ਨਾਲ ਗੁਰਦੁਆਰਾ ਗੁਰਸਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਸੈਫਲਾਬਾਦ ਵਿਖੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸੰਤ ਬਾਬਾ ਲੀਡਰ ਸਿੰਘ ਜੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਦੌਰਾਨ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਧਾਰਮਿਕ ਦੀਵਾਨ ਵੀ ਸਜਾਏ ਗਏ।
ਬਸ ਜੀ, ਅਸੀਂ ਤੇ ਇਹੀ ਹੈ ਕਿ ਉਹਨਾਂ ਦੀ ਸ਼ਹਾਦਤ ਤੋਂ ਸਾਰੀ ਕੌਮ ਨੂੰ ਸੇਧ ਲੈਣੀ ਚਾਹੀਦੀ ਹੈ। ਇਹ ਦਿਨ ਜਿਹੜੇ ਆ ਕੌਮ ਜਿਹੜੇ ਆ ਹਰ ਥਾਂ ਦੇ ਉੱਪਰ, ਇਕੱਲਾ ਇੰਡੀਆ 'ਚ ਨਹੀਂ, ਬਾਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੀ ਜਗ੍ਹਾ ਦੇ ਉੱਪਰ ਹੀ ਸੰਗਤ ਜਿਹੜੀ ਹੈ ਇਹ ਦਿਹਾੜੇ ਨੂੰ ਬੜੀ ਸ਼ਰਧਾ ਨਾਲ ਮਨਾਉਂਦੇ ਆ ਤੇ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦੇਣ ਵਾਸਤੇ। ਤੇ ਅਸੀਂ 11 ਕੁ ਸਾਲ ਪਹਿਲਾਂ ਇਹ ਇੱਥੇ ਪਿੰਡ ਸੈਫਲਾਬਾਦ ਸ਼ੁਰੂ ਕੀਤਾ ਸੀ ਤੇ ਜਿਹਦਾ ਲਗਾਤਾਰ ਹਰ ਸਾਲ ਜਿਹੜਾ ਇਹਨੂੰ ਸਾਲਾਨਾ ਰੱਖਿਆ ਹੋਇਆ ਜੀ।
ਸਭ ਤੋਂ ਜ਼ਿਆਦਾ ਤਾਂ ਜੇ ਕਥਾ ਦੇ ਤੌਰ ਤੇ ਦੇਖੇ ਗਿਆਨੀ ਪਿੰਦਰਪਾਲ ਸਿੰਘ, ਉਹਨਾਂ ਤੋਂ ਪਹਿਲਾਂ ਭਾਈ ਸ਼ੁਭਦੀਪ ਸਿੰਘ ਜੀ ਦਰਬਾਰ ਸਾਹਿਬ ਵਾਲੇ ਜਿਹੜੇ ਕੀਰਤਨੀ ਸਿੰਘ ਸੀ, ਉਹਨਾਂ ਨੇ ਕੀਰਤਨ ਸਰਵਣ ਕਰਵਾਇਆ। ਤੇ ਇਸੇ ਤਰ੍ਹਾਂ ਸਾਡੇ ਕੋਲ ਭਾਈ ਗੁਰਮੁਖ ਸਿੰਘ ਜੀ ਐਮਏ ਦਾ, ਭਾਈ ਮਨਦੀਪ ਸਿੰਘ ਜੀ ਪੋਹੀੜ ਦਾ ਢਾਡੀ ਜਥਾ, ਅੰਮ੍ਰਿਤਸਰ ਵਾਲੀਆਂ ਬੀਬੀਆਂ ਦਾ ਢਾਡੀ ਜਥਾ, ਸੋ ਹੋਰ ਬਹੁਤ ਸਾਰੇ ਜਥੇ ਜਿਹੜੇ ਆਏ ਸੀ ਜਿਨ੍ਹਾਂ ਨੂੰ ਅਸੀਂ ਟਾਈਮ ਨਹੀਂ ਦੇ ਸਕੇ, ਖਿਮਾ ਮੰਗਦੇ, ਪਰ ਬਹੁਤ ਸੰਗਤਾਂ ਨੇ ਹਾਜ਼ਰੀ ਜਿਹੜੀ ਅੱਜ ਭਰੀ ਹੈ ਜੀ। ਬਸ ਜੀ ਇਹ ਕਿ ਜਿਨ੍ਹਾਂ ਨੇ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਟਾਈਮ ਕੱਢ ਕੇ ਅੱਜ ਆਣ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਜਿਨ੍ਹਾਂ ਨੇ ਲਾਈਵ ਸੁਣਿਆ, ਆਪਣਾ ਜੀਵਨ ਸਫਲਾ ਕੀਤਾ। ਸਤਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਅਸੀਂ ਉਹਨਾਂ ਦੀ ਸ਼ਹਾਦਤਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ।
ਧੰਨ ਧੰਨ ਬਾਬਾ ਸ਼੍ਰੀ ਚੰਦ ਯੂਨੀਅਨ ਵੱਲੋਂ ਮਿਨੀ ਟਰਾਂਸਪੋਰਟ ਨੂੰ ਬਚਾਉਣ ਲਈ ਮੋਟਰਸਾਈਕਲ ਰੇਹੜਿਆਂ ਤੇ ਅਜਿਹੇ ਹੀ ਢੋਆ ਢੁਆਈ ਕਰਨ ਵਾਲੇ ਗੈਰ ਕਾਨੂੰਨੀ ਵਾਹਨਾਂ ਨੂੰ ਤੁਰੰਤ ਬੰਦ ਕਰਵਾਉਣ ਦੀ ਮੰਗ ਨੂੰ ਲੈ ਕੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਯੂਨੀਅਨ ਦੇ ਆਗੂਆਂ ਨੇ ਕਿਹਾ ਹੈ ਕਿ ਇਨ੍ਹਾਂ ਕੋਲ ਸਰਕਾਰ ਦੀ ਕੋਈ ਅਥਾਰਟੀ ਨਹੀਂ ਹੈ ਤੇ ਉਹ ਪਹਿਲਾਂ ਵੀ ਕਈ ਵਾਰ ਮੰਗ ਚੁੱਕ ਚੁੱਕੇ ਹਨ ਕਿ ਅਜਿਹਾ ਗੈਰ ਕਾਨੂੰਨੀ ਅਤੇ ਬਿਨਾਂ ਰਜਿਸਟ੍ਰੇਸ਼ਨ ਤੇ ਚੱਲ ਰਹੀਆਂ ਗੱਡੀਆਂ ਕਾਰਨ ਮਿਨੀ ਟਰਾਂਸਪੋਰਟ ਬੰਦ ਹੋਣ ਦੇ ਕਗਾਰ ਤੇ ਪਹੁੰਚ ਰਿਹਾ, ਪਰ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਸਭ ਤੋਂ ਪਹਿਲਾਂ ਮੇਰੇ ਵੀਰ ਪੱਤਰਕਾਰ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਹੜੇ ਸਾਡੇ ਵੀਰ ਸਾਡੀ ਗੱਲ ਉੱਪਰ ਪਹੁੰਚਾਉਂਦੇ ਨੇ, ਜਿਨ੍ਹਾਂ ਨੇ ਡੀਸੀ ਤੱਕ ਹੀ ਇਹ ਗੱਲ ਸਾਡੀ ਪਹੁੰਚਾਉਣੀ ਆ ਔਰ ਆਰਟੀਓ ਤੱਕ ਹੀ ਪਹੁੰਚਾਉਣੀ ਆ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਅੱਜ ਅਸੀਂ ਇਕੱਠੇ ਹੋਏ ਇਸ ਕਰਕੇ ਜਿਹੜੇ ਸਾਡੇ ਜਗਾੜੂ ਰੇਹੜੇ ਨੇ, ਤੁਸੀਂ ਦੇਖੀਆਂ ਸਾਡੀਆਂ ਸਾਰੀਆਂ ਫੋਟੋਆਂ ਅਸੀਂ ਤੁਹਾਨੂੰ ਦਿਖਾਈਆਂ, ਜਿਹੜੇ ਜਗਾੜੂ ਰੇਹੜੇ ਨਜਾਇਜ਼ ਹੀ ਘੁੰਮ ਰਹੇ ਹਨ, ਇਹਨਾਂ ਨੂੰ ਬੰਦ ਕਰਾਉਣ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ।
ਇਹਨਾਂ ਨਾਲ ਕੀ ਨੁਕਸਾਨ ਹੁੰਦਾ ਵਾ?
ਇਹਨਾਂ ਦਾ ਨੁਕਸਾਨ ਤੇ ਇਹ ਸਾਰੇ ਸਾਡੀ ਪੰਜਾਬ ਸਰਕਾਰ ਨੂੰ ਹੀ ਪਤਾ, ਜਿਨ੍ਹਾਂ ਨੇ ਇਹ ਚਾਲੂ ਕੀਤੇ ਆ, ਤੇ ਸਾਰਾ ਜਿਹੜਾ ਕਾਰੋਬਾਰ ਤੇ ਸਾਰਾ ਇਹੀ ਚੁੱਕ ਕੇ ਲੈ ਗਏ ਆ। ਸਾਨੂੰ ਤਾਂ ਕੋਈ ਕੰਮ ਹੀ ਨਹੀਂ ਮਿਲਦਾ, ਇਸ ਕਰਕੇ ਸਾਡਾ ਸਾਰਾ ਨੁਕਸਾਨ ਹੀ ਹੁੰਦਾ ਇਹਨਾਂ ਦੇ ਕਰਕੇ।
ਇਹ ਹਾਦਸੇ ਦਾ ਕਾਰਨ ਵੀ ਬਣਦਾ ਜੀ ਕੋਈ?
ਹਾਂਜੀ, ਹਾਦਸਿਆਂ ਦਾ ਕਾਰਨ ਵੀ ਬਣਦਾ ਵਾ ਜੀ।
ਇਹਦਾ ਇੱਕ ਵੇਖੋ, ਇਹ ਪੰਜਾਬ ਪੁਲਿਸ ਨੂੰ ਵੀ ਪਤਾ ਕਿ ਜਿਨ੍ਹਾਂ ਦੇ ਵਿੱਚ ਜਗਾੜੂ ਰੇਹੜਾ ਵੱਜਾ, ਇੱਕ ਏਐਸਆਈ ਆ, ਐਸਐਚਓ ਆ, ਉਹਨਾਂ ਦੀ ਗੱਡੀ ਦੇ ਵਿੱਚ ਜਗਾੜੂ ਰੇਹੜਾ ਵੱਜਾ, ਉਹਨੇ ਉਹਨਾਂ ਦੀ ਗੱਡੀ ਤੋੜ ਦਿੱਤੀ, ਤੇ ਫਿਰ ਵੀ ਪੁਲਿਸ ਜਿਹੜੀ ਆ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ।
ਮੈਂ ਸਰਦਾਰ ਕੁਲਦੀਪ ਸਿੰਘ ਜੀ ਕਲਾਨੌਰ ਤੋਂ ਆਇਆ। ਮੈਂ ਪ੍ਰਧਾਨ ਸਾਹਿਬ ਦੇ ਸੱਦੇ ਤੇ ਆਇਆ ਹਾਂ। ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਸੀਗਾ। ਇਹ ਜਿਹੜੇ ਜਗਾੜੂ ਰੇਹੜੀ ਨੇ, ਇਹਦੇ ਨਾਲ ਆਮ ਪਬਲਿਕ ਦਾ ਨੁਕਸਾਨ ਵੀ ਹੁੰਦਾ ਹੈ ਔਰ ਸਾਡੀ ਯੂਨੀਅਨ ਦੇ ਸਾਡੇ ਕਾਰੋਬਾਰ ਵੀ ਇਹਦੇ ਨਾਲ ਠੱਪ ਹੋ ਰਿਹਾ ਹੈ। ਇਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ।
ਇਹ ਕੋਈ ਰਜਿਸਟਰਡ ਵੀ ਹੈਗੇ ਜਾਂ ਨਹੀਂ ਹੈਗੇ?
ਬਿਲਕੁਲ ਨਹੀਂ ਗੇ ਰਜਿਸਟਰ, ਕੋਈ ਤਾਂ ਚੋਰੀ ਵਾਲੇ ਮੋਟਰਸਾਈਕਲ ਵੀ ਉਹਨਾਂ ਕੋਲ ਹੋਣਗੇ ਜ਼ਰੂਰ। ਇਹਨਾਂ ਨੇ ਅਨਥਰਾਈਜ਼ ਲੋਡ ਜਿਹੜਾ ਲੱਦਿਆ, ਤੁਸੀਂ ਵੇਖ, ਤੁਹਾਨੂੰ ਫੋਟੋ ਵੀ ਪੇਸ਼ ਕੀਤੀਆਂ ਨੇ, ਤੁਸੀਂ ਵੇਖੇ ਵੀ ਹੈਗੇ ਨੇ। ਬਹੁਤ ਹਾਦਸਿਆਂ ਦੇ ਕਾਰਨ ਵੀ ਇਹ ਬਣਦੇ ਨੇ ਔਰ ਸਾਡੇ ਰੁਜ਼ਗਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਲੱਤ ਨੇ।
ਇਹਨਾਂ ਦਾ ਕੋਈ ਕਾਗਜ਼ ਪੱਤਰ ਹੁੰਦਾ ਵਾ? ਜੇ ਕੋਈ ਐਕਸੀਡੈਂਟ ਹੋ ਜਾਏ ਫਿਰ ਕਿੱਦਾਂ ਫੜਾਂਗੇ ਇਹਨੂੰ?
ਕੁਛ ਨਹੀਂ, ਕਾਗਜ਼ ਪੱਤਰ ਦੀ ਕੋਈ ਸੁਣਵਾਈ ਨਹੀਂ ਹੈਗੀ ਇਹਦੀ। ਇਹ ਪੰਜਾਬ ਸਰਕਾਰ ਨੂੰ ਚਾਹੀਦਾ
ਇਹ ਛੱਡ ਕੇ ਭੱਜ ਜਾਂਦੇ ਆ।
ਜੀ।
ਕਹਿਣਾ ਚਾਹੁੰਦੇ ਆ, ਜਗਾੜੂ ਰੇਹੜੇ ਜਿਹੜੇ ਹੈਗੇ ਨਾ ਬੰਦ ਕੀਤੇ ਜਾਣ। ਇੱਕ ਬੰਦੇ ਨੇ 10-10 ਰੇਹੜੀਆਂ ਬਣਾ ਕੇ ਅੱਗੇ ਕਿਰਾਏ 'ਤੇ ਦਿੱਤੀਆਂ ਹੋਈਆਂ, 20-20 ਫੁੱਟ, 25-25 ਫੁੱਟ ਪਾਈਪਾਂ, 20-20 ਫੁੱਟ ਸਰੀਆ ਇਹ ਲੱਦਦੇ ਆ। ਸਾਡਾ ਕੰਮ ਤਾਂ ਸਾਰਾ ਅਸੀਂ ਤਾਂ ਵੈਸੇ ਹੀ ਨਹੀਂ ਲੱਦਦੇ ਇਹਨਾਂ ਦਾ ਲੰਬਾ, ਸਾਨੂੰ ਕੋਈ ਸਾਟੀ ਨਹੀਂ। ਪਿੱਛੇ ਜੇ ਸਾਨੂੰ ਹੁਕਮ ਆਇਆ ਵੀ ਮਤਲਬ ਕਿ ਇਹ ਸਰੀਆ ਨਹੀਂ ਲੱਦਣਾ 20-20 ਫੁੱਟ ਵਾਲਾ, ਆਹ ਠੀਕ ਆ ਜੀ, ਇਹ ਲੱਦੀ ਜਾਂਦੇ ਆ, ਇਹਨਾਂ ਨੂੰ ਕੋਈ ਪੁੱਛ ਗਿੱਛ ਹੀ ਨਹੀਂ। ਇੱਕ ਬੰਦੇ ਨੇ 10-10 ਰੇਹੜੀਆਂ ਜਿਹੜੀਆਂ ਗੱਲ ਲਾਈਆਂ ਨੇ, ਇੱਕ ਕਾਪੀ ਚਲਾਉਂਦਾ ਤੇ 9-10 ਗੱਡੀਆਂ ਇਹਨਾਂ ਬਣਾ ਕੇ ਕਿਰਾਏ 'ਤੇ ਦਿੱਤੀਆਂ ਹੋਈਆਂ ਨੇ, ਉਹਦਾ ਵੀ ਕਿਰਾਇਆ ਦੇਈ ਜਾਂਦੇ ਆ। ਤੀਸਰਾ ਸੜਕ ਆ ਜਿਹੜਾ ਮਤਲਬ ਕਿ ਸਾਡੇ ਕੋਲ ਤਾਂ ਕੰਮ ਹੀ ਨਹੀਂ ਕੋਈ, ਅਸੀਂ ਤਾਂ ਮਤਲਬ ਕਿ ਬਿਲਕੁਲ ਫ੍ਰੀ ਬੈਠੇ ਹਾਂ। ਰੋਟੀ ਖਾ ਕੇ ਆਈਦਾ, ਨਾਲ ਜਾਈਦੀ ਆ, ਰੋਟੀ ਖਾ ਕੇ ਚੱਲ ਜੀਦਾ ਫਿਰ ਘਰਾਂ ਨੂੰ, ਰਾਤ ਨੂੰ ਖਾ ਲਈਦੀ ਆ।
ਇਹ ਹਾਦਸੇ ਦਾ ਕਾਰਨ ਵੀ ਬਣਦੀ ਹੈ।
ਹਾਦਸਾ ਕਰਨ ਇਹ ਹੈਗਾ 20-20 ਫੁੱਟ ਜਿਹਨੇ ਸਰੀਆ ਲੱਦਣਾ ਇੱਕ ਛੋਟੀ ਜਿਹੀ ਰੇਹੜੀ 'ਤੇ, ਉਹ ਹਾਦਸਾ ਹੀ ਹਾਦਸਾ ਆ, ਕੋਈ ਉਹਦਾ ਆਪਣੇ ਫਾਇਦਾ ਨਹੀਂ।
ਕੀ ਮੰਗ ਹੈ ਤੁਹਾਡੀ?
ਸਾਡਾ ਮੰਗ ਇਹ ਬੰਦ ਕੀਤੇ ਜਾਣ, ਕਾਰਵਾਈ ਇਹਨਾਂ 'ਤੇ ਕਰੋ।
ਕੋਈ ਚੋਰੀ ਦੇ ਮੋਟਰਸਾਈਕਲ ਵੀ ਹੈਗੇ ਇਹਦੇ ਵਿੱਚ?
ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬੰਦਾ 'ਤੇ ਕਾਰਵਾਈ ਹੁੰਦੀ ਹੈ ਨਾ, ਉਹ ਤਕਰੀਬਨ ਜੇਕਰ 100 ਬੰਦੇ ਦੇ ਉਹਦੇ ਵਿੱਚ 95% ਚੋਰੀ ਦੇ ਹੈ।
ਵੱਖ-ਵੱਖ ਪਾਰਟੀਆਂ ਦੇ 4 ਉਮੀਦਵਾਰਾਂ ਨੇ ਅੱਜ ਬਟਾਲਾ ਨਗਰ ਨਿਗਮ ਦੀ ਵਾਰਡ ਨੰਬਰ 24 ਦੇ ਜਿਮਨੀ ਚੋਣਾਂ ਲਈ ਕੀਤੇ ਕਾਗਜ਼ ਨਾਮਜ਼ਦ। ਸਾਰੇ ਹੀ ਉਮੀਦਵਾਰ ਆਮ ਘਰਾਂ ਦੇ ਨਗਰ ਨਿਗਮ ਦੀ ਜਿਮਨੀ ਚੋਣ ਲੜਨ ਜਾ ਰਹੇ ਹਨ। ਇਹਨਾਂ ਵਿੱਚੋਂ ਕਾਂਗਰਸ ਪਾਰਟੀ ਦੇ ਉਮੀਦਵਾਰ, ਜਿਨ੍ਹਾਂ ਦੇ ਭਰਾ ਦੀ ਮੌਤ ਤੋਂ ਬਾਅਦ ਜਿਮਨੀ ਚੋਣ ਹੋਣ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿੰਨਾ ਕੁ ਲੋਕ ਹੁਣ ਫਤਵਾ ਦਿੰਦੇ ਹਨ ਅਤੇ ਜਿੱਤੇ ਹੋਏ ਕੌਂਸਲਰ ਦੇ ਭਰਾ ਨੂੰ ਜਾਂ ਫਿਰ ਵਿਧਾਇਕਾਂ ਦੀਆਂ ਹੋਈਆਂ ਜਿਮਨੀ ਚੋਣਾਂ ਵਾਂਗ ਆਪ ਪਾਰਟੀ ਨੂੰ ਮਿਲਦਾ ਹੈ ਇਸ ਚੋਣਾਂ ਵਿੱਚ ਫਤਵਾ।
ਵੱਲੋਂ ਇਲੈਕਸ਼ਨ ਲੜਨ ਜਾ ਰਹੇ?
ਕਾਂਗਰਸ ਪਾਰਟੀ ਵੱਲੋਂ।
ਅੱਛਾ, ਕਾਂਗਰਸ ਪਾਰਟੀ ਵੱਲੋਂ ਲੜ 24 ਵਾਰਡ ਦੇ ਵਿੱਚ ਗੱਲ ਕੀਤੀ ਜਾਵੇ ਜਿਮਨੀ ਚੋਣ ਹੈ, ਸੱਤਾਧਾਰੀ ਪਾਰਟੀ ਪਿੱਛੇ ਰਹੀ ਆਮ ਆਦਮੀ ਪਾਰਟੀ।
ਹਾਂਜੀ
ਤੁਸੀਂ ਦੇਖਿਆ ਵਾ ਕਿ ਜਿਮਨੀ ਚੋਣਾਂ ਅੱਗੇ ਵੀ ਹੋਈਆਂ।
ਹਾਂਜੀ, ਅੱਗੇ ਸਾਡੇ ਕੋਲ ਟਿਕਟ ਸੀ, ਸਾਡਾ ਭਰਾ ਸੀ, ਉਹਨਾਂ ਦੀ ਮੌਤ ਹੋ ਗਈ ਸੀ ਤੇ ਇਸ ਕਰਕੇ ਪਾਰਟੀ ਦਾ ਬਹੁਤ ਧੰਨਵਾਦ ਜਿਹੜਾ ਸਾਨੂੰ ਦੁਬਾਰਾ ਟਿਕਟ ਦਿੱਤੀ ਇਹਨਾਂ ਨੇ, ਤੇ ਕੜਕ ਕੇ ਜਿੱਤਾਂਗੇ ਤੇ ਜਿੱਤ ਕੇ ਆਵਾਂਗੇ।
3 ਸਾਲ ਰਹੀ ਹੈ ਲਗਾਤਾਰ ਆਮ ਆਦਮੀ ਪਾਰਟੀ ਨੂੰ, 3 ਸਾਲ ਹੋ ਗਏ ਨੇ। ਕਿੰਨੇ ਕੁ ਵਿਕਾਸ ਕਾਰਜ ਤੁਸੀਂ ਦੇਖੇ ਕਿ ਤੁਹਾਡੇ ਇਲਾਕੇ 'ਚ?
ਆਹ ਤੇ ਕੋਈ ਵਿਕਾਸ ਵੇਖਿਆ ਨਹੀਂ ਇਹਨਾਂ ਦਾ ਬਿਲਕੁਲ। ਸਾਡੇ ਦੇ ਉੱਤੇ ਸਭ ਉਤਰਾ ਹੀ ਝੂਠ ਹੀ ਮਾਰੀ ਜਾਂਦੇ। ਕੱਚੀਆਂ ਸੜਕਾਂ ਦੇ ਪਿੰਡ 'ਚ ਪਾਣੀ ਫਿਰਨ ਡਿਆ ਨੱਠਾ। ਉਹ ਵਿਕਾਸ ਕਾਹਦਾ ਕੀਤਾ ਨਾ 3 ਸਾਲਾਂ, ਕੁਛ ਨਹੀਂ ਕੀਤਾ।
ਇਲੈਕਸ਼ਨ ਲੜਨ ਜਾ ਰਹੇ ਹੋ ਤੁਸੀਂ, ਅੱਗੇ ਕਦੇ ਇਲੈਕਸ਼ਨ ਲੜੇ ਆ?
ਨਹੀਂ ਜੀ, ਪਹਿਲੀ ਵਾਰੀ।
ਕੰਮ ਕੀ ਕਰਦੇ ਪੇਸ਼ੇ ਵਿੱਚ?
ਮੇਰਾ ਆਪਣਾ ਕੰਮ ਨਾਵਲਟੀ ਹੁੰਡਾਈ 'ਚ ਡਰਾਈਵਰੀ ਦਾ ਕੰਮ।
ਹਾਂਜੀ, ਡਰਾਈਵਰੀ ਦਾ ਕੰਮ।
ਹਾਂਜੀ।
ਪਾਰਟੀ ਦੇ ਮਾਣ ਹੈ ਕਿਤੇ ਨਾ ਕਿਤੇ, ਕਿਉਂਕਿ ਤੁਹਾਨੂੰ ਇੱਕ ਨਿਮਾਣੇ ਜੇ ਬੰਦੇ ਨੂੰ ਇੱਕ ਟਿਕਟ ਨਵਾਜਿਆ ਦੇ ਕੇ।
ਮਾਣ ਜੇ ਪਾਰਟੀ 'ਤੇ ਮਾਣ ਹੀ ਤੇ ਫਿਰ ਹੀ ਟਿਕਟ। ਹਾਂਜੀ।
ਪਹਿਲੇ ਕੀ ਕੰਮ ਰਹਿਣਗੇ ਤੁਹਾਡੇ ਸਟਾਰਟਿੰਗ, ਜੇ ਜਿੱਤ ਪ੍ਰਾਪਤ ਹੁੰਦੀ ਹੈ ਤੁਹਾਨੂੰ ਤੇ ਕਿੱਦਾਂ ਦੇ ਵਿਕਾਸ ਕਾਰਜ ਆਪਣੇ ਹਲਕੇ ਦੇ, ਆਪਣੇ ਪਿੰਡ ਦੇ ਕੀਤੇ ਜਾਣਗੇ?
ਵਿਕਾਸ ਕਾਰਜ ਇੱਦਾਂ ਹੀ ਜਿੱਤ ਹੁੰਦੀ ਹੈ ਪ੍ਰਾਪਤ ਤਾਂ ਫਿਰ ਪਿੰਡ ਦੇ ਵਿਕਾਸ ਕਾਰ ਕਰਾਂਗੇ ਜਿਹੜੇ ਅਧੂਰੇ ਪਏ ਜੋ ਹੋਣ ਵਾਲੇ।
ਕੀ ਕੀ ਕੁਝ ਕਮੀਆਂ ਸਮਝਦੇ ਹੋ ਕਿ ਜਿਹੜੀਆਂ ਉੱਥੇ ਹੋਣ ਵਾਲੀਆਂ ਨੇ?
ਜਿਸ ਤਰ੍ਹਾਂ ਗਲੀਆਂ ਨਾਲੀਆਂ ਦੇ ਹੋ ਗਿਆ, ਹੋਰ ਛੋਟੇ ਮੋਟੇ ਕੰਮ, ਲੋਕਾਂ ਦੇ ਕਾਰਡ ਬਣਨ ਵਾਲੇ, ਰਾਸ਼ਨ ਕਾਰਡ, ਹੋਰ ਹੋ ਗਿਆ ਘਰਾਂ ਦੇ ਕੋਈ ਮੁਰੰਮਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੀ ਪਾਰਟੀ ਨੂੰ ਜਿੱਤ ਹੀ ਦਿਵਾਵਾਂਗੇ ਤੇ ਅਸੀਂ ਚੰਗੇ ਹੀ ਕੰਮ ਕਰਾਂਗੇ। ਜੋ ਹੋਣ ਵਾਲੇ ਨੇ ਰਹਿੰਦੇ ਬਕਾਇਆ ਕੰਮ ਪਿੰਡ ਦੇ ਕੁਝ, ਉਹ ਅਸੀਂ ਜ਼ਰੂਰ ਕਰਾਂਗੇ।
ਇਕਬਾਲ ਜੀ, ਪੇਸ਼ੇ ਵਜੋਂ ਕੰਮ ਕੀ ਕਰਦੇ ਹੋ ਤੁਸੀਂ?
ਮੇਰਾ ਜੀ ਪੇਸ਼ਾ ਕਾਰਪੈਂਟਰ ਦਾ ਜੀ।
ਕਾਰਪੈਂਟਰ ਦਾ।
ਹਾਂਜੀ,
ਤੁਸੀਂ ਸਮਝਦੇ ਹੋ ਕਿ ਜਿੱਤ ਉੱਥੋਂ ਯਕੀਨੀ ਬਣਾਵਾਂਗੇ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ?
ਬਿਲਕੁਲ ਜੀ, ਬਿਲਕੁਲ ਯਕੀਨੀ ਬਣਾਵਾਂਗੇ ਜੀ, ਜਿੱਤ ਕੇ ਦਿਖਾਵਾਂਗੇ।
ਅੱਗੇ ਕਦੀ ਇਲੈਕਸ਼ਨ ਲੜੇ?
ਨਹੀਂ ਜੀ, ਪਹਿਲੀ ਵਾਰ ਲੜੇ ਜੀ।
ਪਹਿਲੀ ਵਾਰ ਲੜੇ ਆ। ਸੱਤਾਧਾਰੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਜਿਮਨੀ ਚੋਣਾਂ ਹੋ ਕੇ ਗਈਆਂ, ਪਿੱਛੇ ਵੀ ਸੱਤਾਧਾਰੀ ਦਾ ਕਬਜ਼ਾ ਰਿਹਾ, ਕਿੱਦਾਂ ਵੇਖਦੇ ਹੋ ਤੁਸੀਂ?
ਉਹ ਜੀ ਬਿਲਕੁਲ ਤੁਹਾਨੂੰ ਪਤਾ ਹੀ ਆ ਜੀ, ਸਭ ਨੂੰ ਪਤਾ ਜੀ ਕੀ ਹੋ ਰਿਹਾ ਜੀ, ਧੱਕਾ ਹੋ ਰਿਹਾ ਜੀ, ਸਭ ਨੂੰ ਪਤਾ ਜੀ।
ਅੱਛਾ, ਕਿੰਨੇ ਤੁਹਾਡੇ ਪਿੰਡ ਦੀ ਗੱਲ ਕਰੀਏ, ਤੁਹਾਡੇ ਜਿੱਥੇ ਤੁਹਾਡਾ ਇਲਾਕਾ 24 ਨੰਬਰ ਵਾਰਡ ਦੇ ਉੱਥੇ ਕਿੰਨੇ ਕੁ ਕੰਮ ਹੋ ਚੁੱਕੇ ਨੇ 3 ਸਾਲਾਂ 'ਚ?
ਬਿਲਕੁਲ ਕੋਈ ਨਹੀਂ ਕੰਮ ਹੋਇਆ ਜੀ। ਆਹ ਹੁਣ ਇਲੈਕਸ਼ਨ ਹੋਈ ਆ ਡਿਕਲੇਅਰ ਤੇ ਕੋਈ ਛੱਪੜ ਦੀ ਸਫਾਈ ਹੋ ਰਹੀ, ਹੋਈ ਕੋਈ ਨਾ ਮਾਤਰ ਹੀ ਆ ਜੀ ਕੋਈ।
ਯਾਨੀ ਕਿ ਕੰਮ ਹੁੰਦੇ ਪਏ ਆ।
ਹੁਣ ਹੋਇਆ ਜੀ, ਪਹਿਲਾਂ ਨਹੀਂ ਕੋਈ ਕੰਮ ਹੋਇਆ, ਉਹ ਵੀ ਕੋਈ ਨਾ ਮਾਤਰ ਹੀ ਆ ਜੀ, ਖਲਾਰਾ ਜਿਹਾ ਪਾਇਆ, ਕੋਈ ਸਫਾਈ ਕੋਈ ਉਹ ਵੀ ਕੋਈ ਖਾਸ ਨਹੀਂ ਹੋਈ।
ਤੁਹਾਡਾ ਸਭ ਤੋਂ ਪਹਿਲਾਂ ਕੀ ਵਿਕਾਸ ਹੋਵੇਗਾ, ਤੁਹਾਡੇ ਵੱਲੋਂ ਕੀ ਕੰਮ ਕੀਤੇ ਜਾਣਗੇ?
ਜਿਹੜੇ ਪਿੰਡ ਦੇ ਸੀਵਰੇਜ ਦਾ ਕੰਮ ਆ ਜੀ, ਉਹ ਅਸੀਂ ਜ਼ਰੂਰ ਕਰਾਵਾਂਗੇ।
ਸਭ ਤੋਂ ਮੇਨ ਸਮੱਸਿਆ ਕੀ ਹੈ ਪਿੰਡ ਦੀ?
ਸੀਮੈਂਟ ਦੀ ਸੀਵਰੇਜ ਦੀ ਸਮੱਸਿਆ ਜ਼ਿਆਦਾ ਜੀ, ਉਹ ਸਾਰਾ ਪਾਣੀ ਪਿੰਡਾਂ ਦੀਆਂ ਗਲੀਆਂ 'ਚ ਤੁਰਿਆ ਫਿਰਦਾ ਜੀ, ਕੋਈ ਕਿਸੇ ਨੇ ਧਿਆਨ ਨਹੀਂ ਦਿੱਤਾ ਇੰਨੇ ਚਿਰ ਤੋਂ, ਉਹ ਅਸੀਂ ਜ਼ਰੂਰ ਕੰਮ ਕਰਵਾਵਾਂਗੇ।
ਪਰ ਇਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਤੁਹਾਡੇ ਨਾਲ ਦੇ ਸਾਥੀ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਅਕਾਲੀ ਦਲ ਉੱਥੇ ਜਿੱਤੀ ਹੈ, ਪਰ ਉਸ ਵੇਲੇ ਕਿਉਂ ਨਹੀਂ ਉਹ ਵਿਕਾਸ ਕਾਰਜ ਕੀਤੇ ਗਏ ਜਿਹੜੇ?
ਜਿਹੜੇ ਕੰਮ ਹੋਏ ਸੀ ਪਹਿਲਾਂ ਹੋਏ ਨੇ, ਉਹੀ ਸੜਕਾਂ ਜਿਹੜੀਆਂ ਬਣੀਆਂ ਸੀ ਪਹਿਲਾਂ ਉਹ ਬਣੀਆਂ ਨੇ ਜੀ, ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ, ਕੋਈ ਨਾ ਕੋਈ ਨਿਕਾਸ ਹੋਇਆ ਜੇ ਸੀਵਰੇਜ ਦਾ, ਅਤੇ ਉਹਦਾ ਅਸੀਂ ਉਹ ਕਰਾਵਾਂਗੇ ਜ਼ਰੂਰ ਪਹਿਲੇ ਤੌਰ 'ਤੇ ਕੰਮ ਜੀ।
ਹੋਏ ਆ ਜੀ, ਹੋਏ ਉਹੋ ਹੀ ਬਣੀਆਂ ਅਕਾਲੀ ਦਲ ਦੇ ਟਾਈਮ ਦੀਆਂ ਹੀ, ਬਾਅਦ ਚ ਨਹੀਂ ਬਣੀਆਂ।
ਠੀਕ।
ਆਮ ਆਦਮੀ ਪਾਰਟੀ ਵੱਲੋਂ ਵਾਰਡ ਨੰਬਰ 24 ਵਿੱਚ ਹੋਣ ਜਾ ਰਹੀ ਜਿਮਨੀ ਚੋਣ ਨਗਰ ਨਿਗਮ ਬਟਾਲਾ ਵਿੱਚ ਉਤਾਰਿਆ ਦਿਹਾੜੀਦਾਰ ਵਿਅਕਤੀ, ਜੋ ਕਿ 300 ਤੋਂ 350 ਰੁਪਏ ਦਿਹਾੜੀ ਲਗਾ ਕੇ ਕਰਦਾ ਹੈ ਆਪਣੇ ਘਰ ਦਾ ਗੁਜ਼ਾਰਾ। ਘਰ ਦੇ ਹਾਲਾਤ ਦੇਖ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਰਟੀ ਨੇ ਕਿੰਜ ਕੀਤਾ ਆਮ ਵਿਅਕਤੀ ਤੇ ਭਰੋਸਾ। ਇਸ ਉਮੀਦਵਾਰ ਤੋਂ ਪਾਰਟੀ ਨੂੰ ਕਿੰਨੀਆਂ ਕੁ ਉਮੀਦਾਂ ਹਨ। ਸੁਣੋ ਉਮੀਦਵਾਰ ਸਤਨਾਮ ਸਿੰਘ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ ਦੀ ਜ਼ੁਬਾਨੀ।
ਤੁਸੀਂ
ਕੰਮ ਮੈਂ ਮਜ਼ਦੂਰੀ ਕਰਦਾ ਜੀ।
ਮਜ਼ਦੂਰੀ ਕਰਦੇ ਹਨ।
ਹਾਂਜੀ
ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ 24 ਨੰਬਰ ਵਾਰਡ ਤੋਂ, ਤੇ ਕਿਸ ਤਰੀਕੇ ਨਾਲ ਵੇਖਦੇ ਹੋ, ਕੀ ਕੁਝ ਤੁਹਾਡੇ ਵੱਲੋਂ ਪਹਿਲ ਦੇ ਆਧਾਰ ਤੇ ਪਹਿਲਾਂ ਆਪਣੇ ਇਲਾਕੇ 'ਚ ਕਰਵਾਇਆ ਜਾਏਗਾ?
ਹਾਂਜੀ ਹਾਂਜੀ। ਚਲੋ ਪਹਿਲ ਦੇ ਆਧਾਰ 'ਤੇ ਸਾਡੇ ਕੰਮ ਸ਼ੈਰੀ ਭਾਜੀ ਉਹਨਾਂ ਬਹੁਤ ਕੰਮ ਕਰਾਏ ਨੇ, ਜਾਣੀ ਕਿ ਜਿਹੜਾ ਦੂਜੀਆਂ ਪਾਰਟੀਆਂ ਕਿਸੇ ਨੇ ਨਹੀਂ ਕੀਤਾ ਹੈ। ਬਹੁਤ ਕੰਮ ਜਿਹੜਾ ਸਾਡਾ ਪਿੰਡ ਦੇ ਵਿੱਚ ਨਾ ਕਾਂਗਰਸ ਨੇ ਕਰਾਇਆ, ਨਾ ਅਕਾਲੀਆਂ ਕਰਾਇਆ। ਜਿਹੜਾ ਕੰਮ ਕਰਾਇਆ ਆਪਣਾ ਆਮ ਪਾਰਟੀ ਦੇ ਜਿੰਨੇ ਕੰਮ ਕਰਾਏ ਆਮ ਪਾਰਟੀ ਨੇ ਕਰਾਏ ਜਿੰਨੇ।
ਪਹਿਲਾਂ ਕਦੇ ਅੱਗੇ ਇਲੈਕਸ਼ਨ ਲੜੇ?
ਪਹਿਲਾ ਕੰਮ ਕੋਈ ਨਹੀਂ ਹੋਇਆ ਜੀ,
ਇਲੈਕਸ਼ਨ ਲੜੇ ਪਹਿਲਾਂ ਕਦੇ ਤੁਸੀਂ ਕਿ ਪਹਿਲੀ ਵਾਰ ਲੜ ਰਹੇ?
ਪਹਿਲੀ ਵਾਲਾ ਲਾ ਲਓ ਜੀ।
ਇੱਕ ਆਮ ਬੰਦੇ ਨੂੰ, ਦਿਹਾੜੀ ਦੱਪੇ ਵਾਲੇ ਬੰਦੇ ਨੂੰ ਅੱਜ ਸਰੋਪਾ ਪੈ ਗਿਆ, ਜਿੱਤ ਕਿੱਦਾਂ ਵੇਖਦੇ ਹੋ ਆਪਣੀ?
ਹਾਂਜੀ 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 ਸਰ ਜੀ। ਉਹ ਪਰਮਾਤਮਾ ਨੇ ਕਰਨੀ ਜੋ ਕਰਨਾ ਜੀ।
ਉਮੀਦ ਆ ਪੂਰੀ?
ਹਾਂਜੀ, ਉਮੀਦ ਆ ਜੀ।
ਪਿੰਡ ਦੇ ਲੋਕ ਨਾਲ ਨੇ?
ਜੀ ਸਰ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।